ਅਸੀਂ ਕੋਸ਼ਿਸ਼ ਕਰਦੇ ਰਹਿੰਨੇ ਆ ਕੋਈ ਪ੍ਰੋਜੈਕਟ ਹੋਵੇ ਕੋਈ ਵੱਡਾ ਕੋਈ ਬਿਲਡਿੰਗ ਹੋਵੇ ਉਦਘਾਟਨ ਕਰਨਾ ਹੋਵੇ ਉਹਨਾਂ ਦਾ ਉਹਦਾ ਨਾਮ ਸ਼ਹੀਦਾਂ ਦੇ ਨਾਮ ਤੇ ਰੱਖੀਏ ਤਾਂ ਕਿ ਆਉਣ ਵਾਲੀਆਂ ਪੀੜ੍ਹੀਆਂ ਯਾਦ ਰੱਖਣ ਮੁਹਾਲੀ ਇੰਟਰਨੈਸ਼ਨਲ 에ਅਰਪੋਰਟ ਦਾ ਨਾਮ ਸ਼ਹੀਦ ਭਗਤ ਸਿੰਘ ਇੰਟਰਨੈਸ਼ਨਲ 에ਅਰਪੋਰਟ ਰੱਖਿਆ ਗਿਆ ਹੈ 28 ਸਤੰਬਰ ਨੂੰ 35 ਫੁੱਟ ਉੱਚਾ ਸ਼ਹੀਦ ਭਗਤ ਸਿੰਘ ਦਾ ਬਹੁਤ ਵੱਡਾ ਬੋਤਰ ਜਿਹੜਾ ਹੈ ਉਹਦੀ ਇਨੌਗੁਰੇਸ਼ਨ ਹੋ ਜੂਗੀ 28 ਸਤੰਬਰ ਨੂੰ ਸ਼ਹੀਦ ਆਜ਼ਮ ਭਗਤ ਸਿੰਘ ਦਾ ਜਨਮ ਦਿਨ ਹੈ। ਇੱਕ 에어ਪੋਰਟ ਹਲਵਾਰੇ ਉਹਦਾ ਨਾਮ ਸ਼ਹੀਦ ਕਰਤਾਰ ਸਿੰਘ ਸਰਾਭਾ ਕੋਲੋਂ ਉਹਨਾਂ ਦੇ ਪਿੰਡ ਨੇ ਉਹ ਹਲਵਾਰੇ ਵਾਲੇ ਪਿੰਡ ਜਿਹੜੇ ਨੇ। ਔਰ ਉਹਨਾਂ ਦੇ ਨਾਂ ਤੇ ਰੱਖਣ ਦੀ ਤਜਵੀਜ਼ ਅਸੀਂ ਕੇਂਦਰ ਨੂੰ ਭੇਜੀ ਹੈ। ਔਰ ਸ਼ਹੀਦ ਕਰਤਾਰ ਸਿੰਘ ਸਰਾਭਾ ਜੀ ਦੇ ਨਾਂ ਤੇ 에어ਪੋਰਟ ਹੋਣਾ ਚਾਹੀਦਾ। ਉਹਦਾ ਇੱਕ ਕਾਰਨ ਹੈ ਕਿ ਉਸ ਵੇਲੇ ਸ਼ਹੀਦ ਕਰਤਾਰ ਸਿੰਘ ਸਰਾਭਾ ਜੀ ਉਸ ਜ਼ਮਾਨੇ 'ਚ ਕੈਲੀਫੋਰਨੀਆ ਦੀ ਬਰਕਲੇ ਯੂਨੀਵਰਸਿਟੀ 'ਚ ਪਾਇਲਟ ਦਾ ਕੋਰਸ ਕਰਨ ਗਏ ਸੀ ਉਸ ਵੇਲੇ ਪਾਇਲਟ ਬਣਨ ਗਏ ਸੀ ਜਦੋਂ ਫਿਰ ਗਦਰੀ ਬਾਬਿਆਂ ਨਾਲ ਮੇਲ ਹੋ ਗਿਆ ਤੇ ਫਿਰ ਆਜ਼ਾਦੀ ਦੇ ਸੰਘਰਸ਼ 'ਚ ਕੁੱਦ ਪੇ 19 ਸਾਲ ਦੀ ਉਮਰ 'ਚ ਫਾਂਸੀ ਹੋ ਗਈ ਤੇ ਸ਼ਹੀਦ ਆਜ਼ਮ ਭਗਤ ਸਿੰਘ ਹਰ ਵਕਤ ਉਹਨਾਂ ਦੀ ਫੋਟੋ ਕਰਤਾਰ ਸਿੰਘ ਸਰਾਭੇ ਦੀ ਫੋਟੋ ਆਪਣੀ ਜੇਬ 'ਚ ਤੇ ਫੋਟੋ ਦੇ ਪਿੱਛੇ ਲਿਖਿਆ ਹੋਈਆਂ ਉਹ ਲਾਈਨਾਂ ਕਿ ਸੇਵਾ ਦੇਸ਼ ਦੀ ਜਿੰਦੜੀਏ ਬੜੀ ਔਖੀ ਗੱਲਾਂ ਕਰਨੀਆਂ ਢੇਰ ਸੁਖੱਲੀਆਂ ਨੇ ਜਿਨ੍ਹਾਂ ਦੇਸ਼ ਸੇਵਾ ਵਿੱਚ ਪੈਰ ਪਾਇਆ ਉਹਨਾਂ ਲੱਖ ਨੂੰ ਆਪਾਂ ਸਕੂਨ ਤਾਂ ਦੇ ਸਕਦੇ ਹਾਂ ਜੀ ਉਹਨਾਂ ਨੂੰ ਯਾਦ ਰੱਖਾਂਗੇ ਉਹਨਾਂ ਦੇ ਦਿਨ ਮਨਾਵਾਂਗੇ ਇਹ ਨਹੀਂ ਹੈਗਾ ਕੱਲੇ ਦਿਨ ਆਲੇ ਦਿਨ ਜਾਣਾ ਹੈ ਉਹਨਾਂ ਦੇ ਪਰਿਵਾਰਾਂ ਦੀ ਸਿਆਪ ਸੰਭਾਲ ਕਰਾਂਗੇ ਉਹਨਾਂ ਦੀਆਂ ਯਾਦਾਂ ਨੂੰ ਰੱਖਾਂਗੇ ਇਹ ਸਾਡੇ ਪਰਵਾਨੇ ਜਿਹੜੇ ਆਜ਼ਾਦੀ ਦੇ ਨੇ ਇਹ ਉਹਨਾਂ ਕਰਕੇ ਆ ਦਿਨ ਆਏ ਨੇ आजादी ਤੋਂ ਬਾਅਦ ਹੁਣ ਤਰੱਕੀ ਕਰਨੀ ਹੈ ਤਾਂ ਪੰਜਾਬ ਸਕੋਪ ਬਹੁਤ ਹੈ ਅਸੀਂ ਪੰਜਾਬ ਦੇ ਵਿੱਚ ਬਿਜਲੀ ਵਾਸਤੇ ਕੰਮ ਕਰਨਾ ਸ਼ੁਰੂ ਕੀਤਾ ਆਮ ਤੌਰ ਤੇ ਕੀ ਹੁੰਦਾ ਹੈ ਸਰਕਾਰਾਂ ਆਉਂਦੀਆਂ ਨੇ ਉਹ ਸਰਕਾਰੀ ਅਦਾਰਿਆਂ ਨੂੰ ਘਾਟੇ 'ਚ ਦਿਖਾ ਕੇ ਆਪਣੇ ਦੋਸਤਾਂ ਮਿੱਤਰਾਂ ਨੂੰ ਆਪਣੇ ਨਜ਼ਦੀਕੀਆਂ ਨੂੰ ਵੇਚ ਦਿੰਦੇ ਆ ਸਾਥੋਂ ਨਹੀਂ ਚੱਲਦਾ ਤੂੰ ਚਲਾ ਲਾ ਚਾਹੇ ਉਹ ਰੈਸਟ ਹਾਊਸ ਹੋਵੇ ਚਾਹੇ ਕੋਈ ਹੋਰ ਸਰਕਾਰੀ ادارے ਹੋ ਪਰ ਪੰਜਾਬ ਦੀ ਸਰਕਾਰ ਨੇ ਉਲਟੀ ਗੰਗਾ ਬਹਾਈ ਹੈ ਪਹਿਲੀ ਵਾਰ ਹੋਇਆ ਦੇਸ਼ 'ਚ ਕਿ ਪੰਜਾਬ ਸਰਕਾਰ ਨੇ ਪ੍ਰਾਈਵੇਟ ਹਰਮਨ ਪਲਾਂਟ ਜੀਵੀ ਕੇ ਥਰਮਲ ਪਲਾਂਟ ਗੋਇੰਦਵਾਲ ਸਾਹਿਬ ਪੰਜਾਬ ਸਰਕਾਰ ਨੇ ਪ੍ਰਾਈਵੇਟ ਤੋਂ ਖਰੀਦ ਲਿਆ ਕਿ ਤੁਹਾਡੇ ਤੋਂ ਨਹੀਂ ਚੱਲਦਾ ਸੀ ਸਰਕਾਰ ਚਲਾ ਕੇ ਦਿਖਾਉਗੀ ਸਾਡੇ ਕੋਲ ਕੋਲਾ ਹੈਗਾ ਅਸੀਂ ਪਛਵਾੜਾ ਕੋਲ ਮਾਈਨ ਚਲਾ ਲਈ ਆਪਣੀ ਤਾਂ ਸਾਡੇ ਕੋਲੇ ਕੋਲੇ ਦੀ ਕੋਈ ਕਮੀ ਨਹੀਂ ਤੇ ਆਪਣੇ ਕੋਲੇ ਹੁਣ 3 ਥਰਮਲ ਪਲਾਂਟ ਹੋ ਗਏ 5 ਚੋਂ 3 ਹੋ ਗਏ ਹੁਣ ਸਰਕਾਰੀ 2 ਪ੍ਰਾਈਵੇਟ ਨੇ ਉਹਨਾਂ ਨੂੰ ਵੀ ਕਿਹਾ ਹੋਇਆ ਜੇ ਕਦੇ ਮੂਡ ਬਣੇ ਦੱਸਿਓ ਕਿਉਂਕਿ ਬਿਜਲੀ ਜਿਹੜੀ ਹੈ